ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਪੰਜਾਬ ਦੀ ਸਿੱਖਿਆ ਪ੍ਰਣਾਲੀ ਨੂੰ ਸੁਧਾਰਨ ਦਾ ਕੰਮ ਸ਼ੁਰੂ ਹੋ ਚੁੱਕਿਆ। ਸਾਡੇ ਸਾਹਮਣੇ ਦਿੱਲੀ ਦੀ ਸਿੱਖਿਆ ਕ੍ਰਾਂਤੀ ਆਈ, ਜਿਹੜੀ ਇੱਕ ਦੇਸ਼ ਦਾ ਮਾਡਲ ਬਣੀ, ਕ੍ਰਾਂਤੀ ਦਾ ਮਾਡਲ ਸੀ, ਜਿੱਥੇ ਸ੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਸ੍ਰੀ ਮਨੀਸ਼ ਸਿਸੋਦੀਆ ਜੀ ਨੇ ਪੂਰੀ ਇਮਾਨਦਾਰੀ ਤੇ ਦ੍ਰਿੜਤਾ ਨਾਲ ਦੇਸ਼ ਦੇ ਅੰਦਰ ਸਿੱਖਿਆ ਖੇਤਰ ਵਿੱਚ ਇਨਕਲਾਬ ਦੀ ਤਬਦੀਲੀ ਲਿਆਂਦੀ। ਅਸੀਂ ਵੀ ਪੰਜਾਬ ਦੀ ਸਿੱਖਿਆ ਨੂੰ ਵਿਸ਼ਵ ਵਿਆਪੀ ਬਣਾਉਣ ਦਾ ਸੁਪਨਾ ਲੈ ਕੇ ਕੰਮ ਸ਼ੁਰੂ ਕੀਤਾ ਹੋਇਆ। ਮੈਂ ਇੱਕ ਠੋਕ ਕੇ ਕਹਿ ਸਕਦਾ ਕਿ ਅਸੀਂ ਤਿੰਨ ਸਾਲਾਂ ਦੇ ਵਿੱਚ, ਥੋੜੇ ਸਮੇਂ ਦੇ ਵਿੱਚ ਪੰਜਾਬ ਦੇ ਖਸਤਾ ਹਾਲ ਸਿੱਖਿਆ ਸਿਸਟਮ ਨੂੰ ਸੁਧਾਰ ਕੇ ਗਲੀ ਮੁਹੱਲੇ ਤੱਕ ਸਿੱਖਿਆ ਕ੍ਰਾਂਤੀ ਦੀ ਲਹਿਰ ਚਲਾਈ। ਪੰਜਾਬ ਦੇ ਵਿੱਚ ਵੀਹ ਹਜ਼ਾਰ ਸਰਕਾਰੀ ਸਕੂਲਾਂ ਵਿੱਚ ਲਗਭਗ ਅਠਾਈ ਲੱਖ ਬੱਚੇ ਜਿਹੜੇ ਪੜ੍ਹਦੇ ਆ। ਜਦੋਂ ਪੰਜਾਬ ਦੇ ਲੋਕਾਂ ਨੇ ਸਾਨੂੰ ਇਹ ਸੇਵਾ ਦਿੱਤੀ ਸੀ, ਉਸ ਵੇਲੇ ਬਹੁਤ ਸਾਰੇ ਸਕੂਲਾਂ ਵਿੱਚ ਨਾ ਚਾਰ ਦੀਵਾਰੀ ਨਹੀਂ ਸੀ, ਟਾਇਲਟ ਸੁਵਿਧਾ ਨਹੀਂ ਸੀ, ਪੀਣ ਵਾਲਾ ਪਾਣੀ ਨਹੀਂ ਸੀ, ਬੱਚੇ ਜ਼ਮੀਨ ਤੇ ਤੱਪੜਾਂ ਤੇ ਬੈਠ ਕੇ ਪੜ੍ਹਦੇ ਸਨ, ਪੜ੍ਹਾਈ ਲਈ ਢੁਕਵਾਂ ਵਾਤਾਵਰਣ ਮੌਜੂਦ ਨਹੀਂ ਸੀ। ਮੈਂ ਤਿੰਨ ਸਾਲਾਂ ਦੇ ਅੰਦਰ ਅੰਦਰ ਹੁਣ ਹਾਲਾਤ ਬਦਲ ਚੁੱਕੇ। ਹਰ ਸਕੂਲ ਵਿੱਚ ਬੱਚਿਆਂ ਦੇ ਬੈਠਣ ਲਈ ਡੈਸਕ ਹਨ, ਹਰ ਕਲਾਸਰੂਮ ਵਿੱਚ ਗ੍ਰੀਨ ਬੋਰਡ ਹਨ, ਪੀਣ ਵਾਲੇ ਪਾਣੀ, ਟਾਇਲਟ ਦਾ ਪ੍ਰਬੰਧ ਹੈ, ਪੜ੍ਹਨ ਲਈ ਢੁਕਵਾਂ ਵਾਤਾਵਰਣ ਜਿਹੜਾ ਉਹ ਮੌਜੂਦ ਹੈ। ਲਗਭਗ ਹਰ ਸਕੂਲ ਦੀ ਜਿਹੜੀ ਚਾਰ ਦੀਵਾਰੀ ਹੋ ਚੁੱਕੀ ਹੈ, ਸਤਾਰਾਂ ਹਜ਼ਾਰ ਸਕੂਲਾਂ ਦੇ ਵਿੱਚ ਵਾਈਫਾਈ ਲੱਗ ਚੁੱਕਾ ਹੈ, ਬਾਰਾਂ ਹਜ਼ਾਰ ਸੱਤ ਸੌ ਕੱਚੇ ਅਧਿਆਪਕਾਂ ਨੂੰ ਪੱਕਾ ਕੀਤਾ ਤੇ ਉਹਨਾਂ ਦੀਆਂ ਤਨਖਾਹਾਂ ਵਿੱਚ ਤਿੰਨ ਤੋਂ ਚਾਰ ਹਜ਼ਾਰ ਗੁਣਾ ਵਾਧਾ ਕੀਤਾ। ਵੀਹ ਹਜ਼ਾਰ ਤੋਂ ਵੀ ਵੱਧ ਜਿਹੜੇ ਨਵੇਂ ਸਕੂਲਾਂ ਦੇ ਵਿੱਚ ਅਧਿਆਪਕ ਭਰਤੀ ਕੀਤੇ। ਤੇ ਮੈਂ ਜਿਸ ਵੀ ਸਕੂਲ ਦੇ ਵਿੱਚ ਆਪਣੇ ਹਲਕੇ 'ਚ ਜਾ ਰਿਹਾ ਤੇ ਉੱਥੇ ਇਹੋ ਹੀ ਸਾਡੇ ਜਿਹੜੇ ਮੁੱਖ ਅਧਿਆਪਕ ਉਹ ਕਹਿੰਦੇ ਆ ਕਿ ਪਹਿਲਾਂ ਸਾਡੇ ਕੋਲ ਇੱਕੋ ਹੀ ਮਾਸਟਰ ਸੀ, ਸਾਡੇ ਕੋਲ ਇੱਕ ਵੀ ਨਹੀਂ ਸੀ। ਸਕੂਲ ਦੇ sarpanch ਸਾਹਿਬਾਨਾਂ ਵੱਲੋਂ ਇਹ ਦੱਸਿਆ, ਟੀਚਰ ਵੀ ਪੂਰੇ ਆ, ਅਧਿਆਪਕ ਵੀ ਪੂਰੇ ਆ ਤੇ ਬੱਚਿਆਂ ਦੀ ਵੀ ਜਿਹੜੀ ਇਹ ਸੰਖਿਆ ਵੱਧ ਰਹੀ ਹੈ। ਹੁਣ ਅੱਜ ਆਪਾਂ ਕਾਕੋਵਾਲ ਸਕੂਲ ਦੇ ਵਿੱਚ ਖੜੇ ਆ, ਅਠਾਰਾਂ ਸੌ ਤੋਂ ਬਾਈ ਸੌ ਬੱਚਾ ਜਿਹੜਾ ਇੱਥੇ ਪੜ੍ਹ ਰਿਹਾ, ਇਹ ਬਹੁਤ ਵੱਡੀ ਪੰਜਾਬ ਸਰਕਾਰ ਲਈ, ਪੰਜਾਬ ਦੇ ਲੋਕਾਂ ਲਈ ਮਾਣ ਵਾਲੀ ਗੱਲ। ਹਰ ਸੀਨੀਅਰ ਸੈਕੰਡਰੀ ਸਕੂਲ ਵਿੱਚ ਗਾਰਡ ਅਤੇ ਕੈਂਪਸ ਮੈਨੇਜਰ, ਲਗਭਗ ਨੌਂ ਹਜ਼ਾਰ ਚੌਕੀਦਾਰ ਅਤੇ ਸਫਾਈ ਸੇਵਕ। ਬੋਰਡ ਪ੍ਰੀਖਿਆਵਾਂ ਦੇ ਜਿਹੜੀ ਬਿਹਤਰੀਨ ਨਤੀਜੇ ਆ ਰਹੇ ਆ, ਜਿਸ ਸਕੂਲ ਦੇ ਵਿੱਚ ਬੱਚੇ ਵੱਧ ਹੈ, ਕਿਉਂਕਿ ਹਰ ਮਾਤਾ ਪਿਤਾ ਦਾ ਸੁਪਨਾ ਹੁੰਦਾ ਹੈ ਕਿ ਸਾਡੇ ਬੱਚੇ ਵਧੀਆ ਪੜ੍ਹਨ, ਵਧੀਆ ਜਿੱਥੇ ਵਧੀਆ ਐਜੂਕੇਸ਼ਨ ਮਿਲੇ, ਉਸੇ ਸਕੂਲ ਦੇ ਵਿੱਚ ਬੱਚਿਆਂ ਨੂੰ ਐਡਮਿਸ਼ਨ ਦਵਾਈ। ਬੱਚਿਆਂ ਨੇ ਜਿਹੜੇ ਪੇਰੈਂਟਸ ਹੈ ਪ੍ਰਾਈਵੇਟ ਸਕੂਲਾਂ ਚੋਂ ਹਟਾ ਹਟਾ ਕੇ ਹੁਣ ਸਰਕਾਰੀ ਸਕੂਲਾਂ ਵਿੱਚ ਐਡਮਿਸ਼ਨਾਂ ਕਰਾ ਰਹੇ ਆ, ਕਿਉਂਕਿ ਹੁਣ ਇਸ ਪਿੰਡ ਦੇ ਵਿੱਚ ਅਠਾਰਾਂ ਸੌ, ਬਾਈ ਸੌ, ਦੋ ਹਜ਼ਾਰ ਬੱਚਾ ਇਸ ਸਕੂਲ 'ਚ ਪੜ੍ਹ ਰਿਹਾ। ਇਹਦਾ ਮਤਲਬ ਹੈ ਕਿ ਸਕੂਲ ਦਾ ਸਟਾਫ ਬਹੁਤ ਵਧੀਆ ਤੇ ਇਮਾਨਦਾਰੀ ਨਾਲ ਬੱਚਿਆਂ ਨੂੰ ਪੜ੍ਹਾ ਰਿਹਾ। ਮੈਂ ਪੰਜਾਬ ਸਰਕਾਰ ਵੱਲੋਂ ਸਮੂਹ ਟੀਚਰ ਸਾਹਿਬਾਨਾਂ ਦਾ, ਮੁੱਖ ਹੈਡਮਾਸਟਰ ਦਾ, ਪ੍ਰਿੰਸੀਪਲ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਵਧੀਆ ਜਿਹੜਾ ਬੱਚਿਆਂ ਨੂੰ ਗੁਰੂ ਬਣ ਕੇ ਜਿਹੜਾ ਪੜ੍ਹਾ ਰਹੇ ਹੋ। ਮੈਂ ਵੀ ਤੁਹਾਨੂੰ ਸ- ਸਲਾਮ ਕਰਦਾ।